ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਜੀ, ਸਵਾਗਤ ਹੈ ਜੀ ਅੱਜ ਦੇ ਵਲੌਗ 'ਚ। ਕਿਰਪਾ ਰੱਖੇ ਮਾਲਕ, ਚੜ੍ਹਦੀ ਕਲਾ, ਦਿਨ ਦੁੱਗਣਾ ਰਾਤ ਚੌਗੁਣਾ ਤਰੱਕੀਆਂ ਬਖਸ਼ੇ ਭਾਈ ਸਾਰਿਆਂ ਨੂੰ। ਬਾਕੀ ਭਾਈ ਅੱਜ ਠੰਡ ਨੇ ਜ਼ੋਰ ਫੜਿਆ ਹੋਇਆ ਬਹੁਤ ਵੀ ਆ ਤਾਂ ਧੁੰਦ ਤਕਰੀਬਨ ਉਤਰੀ ਨਹੀਂ ਹੈਗੀ, ਸਵੇਰ ਦੀ ਵੀ ਧੁੰਦ ਬਹੁਤ ਹੀ। ਵੀ ਅੱਜ ਵੀ ਆਪਾਂ ਵੀ ਚੰਡੀਗੜ੍ਹ ਕਿੰਨੀ ਗੇੜਾ ਮਾਰ ਕੇ ਆਏ, ਚਲੋ ਤੋਂ ਥੋੜ੍ਹਾ ਜਿਹਾ ਫਰਕ ਤਾਂ ਦਿਖਦਾ ਤਾਂ ਚਲੋ ਦੂਰ ਤੱਕ, ਆਪਣੇ ਤਾਂ ਨੇੜੇ ਵੀ ਤਾਂ ਦਿਖਦਾ ਕੁਛ ਵੀ। ਸਵੇਰੋਂ ਇੰਨੀ ਧੁੰਦ ਦੀ ਵੀ ਬਹੁਤ ਸੰਘਣੀ ਵੀ ਤਕਰੀਬਨ ਹੁਣ ਦੁਬਾਰੇ ਫੇਰ ਲੱਗ ਗਈ ਆਉਣ। ਵੀ ਠੰਡ ਨੇ ਵੀ ਅੱਜ ਜ਼ੋਰ ਫੜਿਆ ਵਾ, ਹਵਾ ਚੱਲਦੀ ਹੈ ਘੱਟ ਹੈ ਪਰ ਸੀਤ ਲਹਿਰ ਵਾਲਾ ਕੰਮ ਹੋਇਆ ਵਾ, ਜਿਕਣਾ ਕਹਿੰਦੇ ਹੁੰਦੇ ਸੀਤ ਲਹਿਰ ਚੱਲਦੀ, ਉਹ ਚੀਜ਼ ਹੋਈ ਵੀ ਹੈ। ਵੀ ਅੱਜ ਠਾਰੀ ਹੈ, ਅੱਜ ਹੱਥਾਂ ਨੂੰ ਵੀ ਲੱਗਦਾ ਕੋਹਰਾ ਤਾਂ ਨਹੀਂ ਵੈਸੇ ਹੈਗਾ, ਉਹ ਹਵਾ ਠੰਡੀ ਬਹੁਤ ਲੱਗਦੀ ਹੈ ਵੀ ਇੱਕਣਾ। ਚਲੋ ਦੱਸਿਆ ਵਾ ਹੈਗਾ ਦੋ ਕੁ ਦਿਨ ਹਲੇ ਹੋਰ ਮੌਸਮ ਖਰਾਬ ਹੈ ਇੱਕਣੇ, ਵੀ ਦੇਖਦੇ ਆ ਮੀਂਹ ਪਏ ਤੇ ਫਿਰ ਜਿਹੜੀ ਇਹ ਹੁਣ ਠੰਡ ਹੈ ਨਾ ਜਿਹੜੀ ਇਹ ਖਰਾਬ ਕਰਦੀ ਹੈ, ਜਿਹੜੀ ਮੀਂਹ ਪਏ ਤੇ ਠੰਡ ਨਾਲ ਤਾਂ ਵਧਣਾ ਹੋਰ, ਧੁੰਦ ਨਹੀਂ ਵਧਣਾ, ਵੀ ਫਿਰ ਆਪਣਾ ਉਹ ਖਰਾਬ ਨਹੀਂ ਕਰੂਗੀ। ਵੀ ਜਾਣੀ ਇੱਕਣਾ ਜੇ ਪੈ ਜਾਵੇ ਮੀਂਹ ਵਧੀਆ, ਫਸਲਾਂ ਤਕਰੀਬਨ ਪਾਣੀ ਮੰਗਦੀਆਂ ਸਾਰੀਆਂ ਹੀ, ਵੀ ਇੱਕ ਹੋ ਜਾਵੇ ਠੀਕ ਹੈ। ਮੀਂਹ ਪਏ ਨੂੰ ਹੋ ਗਿਆ ਟਾਈਮ ਜ਼ਿਆਦਾ, ਧਾਨਾਂ ਤਾਂ ਹੀ ਮੀਂਹ ਪਿਆ ਵਾ। ਵੀ ਇੱਕਣਾ ਹੱਤਾ ਕੋਈ ਬਾਹਰ ਨਿਕਲਣ ਨੂੰ ਵੀ ਜੀ ਨਹੀਂ ਕਰਦਾ ਹੈਗਾ, ਗੱਡੀ ਗੁੱਡੀ ਵਿੱਚ ਤਾਂ ਜਾ ਹੋਣੇ ਵਾਲਾ ਕੰਮ ਹੈਗਾ, ਜਿਹਨੇ ਬਾਹਰ ਨਿਕਲਣਾ ਨਹੀਂ, ਮੋਟਰਸਾਈਕਲ ਵਾਲਾ ਦਾ ਕੰਮ ਹੋਇਆ ਅੱਜ ਬੰਦ। ਵੀ ਕੱਲ੍ਹ ਧੁੱਪਾਂ ਨਿਕਲੀ ਹੈ ਬਹੁਤ ਕੰਮ ਹੀ, ਦਸ ਕੁ ਵਜੇ ਨਿਕਲੀ ਤੀ, ਪਰਸੋਂ ਨਿਕਲੀ ਇੱਕ ਵਜੇ ਤੀ, ਬਾਕੀ ਆ ਤਾਂ ਨਿਕਲੀ ਨਹੀਂ ਹੈਗੀ, ਹੁਣ ਤਾਂ ਨਿਕਲਣਾ ਹੀ ਕਿਆ, ਹੁਣ ਤਾਂ ਦੁਬਾਰੇ ਧੁੰਦ ਆਉਣ ਲੱਗ ਗਈ। ਤਕਰੀਬਨ ਢਾਈ ਦਾ ਟਾਈਮ ਹੋਇਆ ਵਾ। ਵੀ ਆਪਾਂ ਵੀ ਅੱਜ ਪਹਿਲਾਂ ਮੁੰਡੇ ਨੂੰ ਲੈਣ ਵਾਸਤੇ ਚੰਡੀਗੜ੍ਹ ਗਏ ਵੇ ਤਾਂ ਜੀ, ਉਹਨਾਂ ਨੇ ਏਅਰਪੋਰਟ ਉੱਪਰ ਕਿਹਾ ਵਾ ਤਾਂ ਵੀ ਉੱਥੇ ਏਅਰਪੋਰਟ ਵਾਲਾ ਰੋਡ ਹੈ ਜਿਹੜਾ ਉੱਥੇ ਤਾਰੂੰਗੇ, ਵੀ ਉੱਧਰ ਲੰਘ ਗਏ ਦੋ ਤਿੰਨ ਘੰਟੇ। ਬਾਕੀ ਜਿਹੜੇ ਨਵੇਂ ਪੁਲ ਜਿਹੜੇ ਬਣੇ ਆ, ਚਲੋ ਆਪਾਂ ਕਹਿੰਦੇ ਤਾਂ ਹੈਗੇ ਤੇ ਵੀ ਜਗ੍ਹਾ ਜੁਗਾ ਘੇਰੀ ਇਹਨਾਂ ਨੇ, ਜ਼ਮੀਨਾਂ ਖਰਾਬ ਹੋਈਆਂ, ਪਰ ਰਸਤਾ ਬਹੁਤ ਵਧੀਆ, ਏਅਰਪੋਰਟ ਵਾਲੇ ਰੋਡ ਤੇ ਚੜ੍ਹ ਕੇ ਘਰ ਵਾਲੇ ਉਤਰਿਆ, ਵੀ ਬਹੁਤ ਵਧੀਆ ਰੋਡ ਬਣੇ ਵੇ ਆ। ਬਾਕੀ ਜਾਂਦੇ ਹੋਏ ਖੈੜ ਨੂੰ ਗਏ ਤੇ ਖੈੜ ਬਹੁਤ ਜਾਮ ਲੱਗਿਆ ਉਹਦਾ, ਉੱਥੇ ਜਾਮ ਨਾਲ ਤੇ ਰੋਡ ਵਧੀਆ ਇੱਕਣਾ। ਵੀ ਚਲੋ ਠੀਕ ਹੈ ਜੀ, ਬਾਕੀ ਹੁਣ ਮੋਟਰ ਕਿੰਨੀ ਨਿਕਲੇ ਪਏ ਤੇ ਸਵੇਰ ਦੇ ਘਰੇ ਬੈਠੇ ਤੇ ਜਦ ਤੇ ਆਏ ਉੱਥੇ ਦੇ, ਵੀ ਹੁਣ ਮਾਰ ਕੇ ਆਉਂਦੇ ਦੁੱਲੇ ਕਿੰਨੀ ਗੇੜਾ ਦੇਖਦੇ ਆ, ਦੁੱਲੇ ਰਾਹੀਂ ਵੀ ਕਿਆ ਕੋ ਕਰਦੇ ਸੀ ਜੀ, ਠੰਡ ਵਿੱਚ ਔਖਾ ਹੋ ਜਾਂਦਾ ਕੰਮ ਜਿਹੜਾ ਕਰਨਾ। ਬਾਕੀ ਇੱਥੇ ਸਾਨੂੰ ਦਿਖਾਉਂਦੇ ਆ ਮਾੜਾ ਮੋਟੀ ਵਾਲਾ ਖੇਤੀਬਾੜੀ ਦਾ ਜਿਵੇਂ ਹੈਗਾ। ਬਰਸੀਨ ਬਰਸੂਨ ਵੀ ਰੋਕ ਕੇ ਪਿੱਛੇ ਦੇ ਫੁੱਟਣੇ ਦੇ ਇਹ ਵੀ ਦੋ ਵਾਰ ਰੇਹ ਗੇਰ ਲਿਆ, ਪਰ ਕਾਹਨੂੰ ਹਿਲਦਾ। ਤਕਰੀਬਨ ਇੱਕ ਨੇ ਆ ਸਾਰੇ ਪਾਸੇ ਆ ਇੱਧਰ ਇਹਨਾਂ ਨੇ ਵੀ ਖੱਦਾ ਵਾਢਾ ਲਾਇਆ ਨੇਤਰ ਨੇ, ਇੰਨਾ ਕੁ ਰਹਿ ਗਿਆ ਜੀ ਆਪਣਾ ਬਰਸੀਨ। ਪਹਿਲੀ ਵਾਢ ਆਪਾਂ ਨੇ ਵੇਚੀ ਵੀ ਹੈ, ਦੂਈ ਵਾਰ ਫਿਰ ਆਪਾਂ ਆਪ ਆਉਂਗੇ, ਫਿਰ ਡੰਗਰ ਲੈ ਲੈਣੇ, ਫਿਰ ਦੇਖਦੇ ਆ ਉਹਦੇ ਬਾਅਦ। ਇਹ ਬਾਈ ਸਾਜਰੇ ਹੀ ਵੜ ਜਾਂਦਾ ਉਸ ਦੇ ਵਿੱਚ, ਚੱਕਣਾ ਉਹਦਾ ਫਿਰ ਤੀਏ ਪਹਿਰ। ਬਰਸੀਨ ਖੜੀ ਵਿੱਚ ਬਹੁਤ ਦਿਖਦਾ ਵੀ ਬਰਸੀਨ ਵਾਧੂ ਹੈ, ਪਰ ਜਦ ਦੁਬਾਰੇ ਐਂ ਲੱਗਦਾ ਵੀ ਖਨੀ ਘੱਟ ਹੈ, ਥੱਲੇ ਜਿਹੀ ਖੜਾ ਬਰਸੀਨ।
ਕਣਕਾਂ ਜਿੰਨੀਆਂ ਵੀ ਜੰਮੀਆਂ ਵਧੀਆ ਜੰਮੀਆਂ ਹੋਈਆਂ, ਸੁਪਰ ਸੀਡਰ ਵਾਲੀ ਵੀ ਆਈ ਵੀ, ਆਹ ਡਰਿਲ ਵਾਲੀ ਹੈ, ਦੋਨਾਂ 'ਚ ਫਰਕ ਹੈ। ਉਹ ਪਰਲੇ ਪਾਸੇ ਜਾ ਕੇ ਛਿੱਟੇ ਵਾਲੀ ਹੈ। ਇਹ ਕਿਆ ਬਣਦੇ ਬੋਸ਼?
ਬੋਸ ਬੋਸ।
ਅੱਛਾ, ਇਹ ਸਾਫ ਵਿੱਚ ਨਹੀਂ ਘੁੰਮਦਾ ਇਹ, ਜੇ ਸਾਫ ਹੀ ਪੈ ਪਾ ਦੇ।
ਹਾਂਜੀ, ਢਿੱਲਾ ਹੈ।
ਅੱਛਾ, ਜਿਹੜੀ ਟਾਈਟ ਕਰਨਾ ਇਹ ਥੋੜਾ।
ਹਾਂ, ਟਾਇਟ ਕਰਨਾ ਤੇ ਜੇ ਢਿੱਲਾ ਹੋਊਗਾ ਵੀ ਜ਼ਿਆਦਾ ਦਬ ਦਬ ਕਰੀ ਜਾਣਾ।
ਹਾਂ, ਉਰੇ ਲੱਗਣੇ ਆ ਇਹ, ਉਰੇ ਆਹ ਚੀਜ਼ ਬਣਨੀ ਜੋ ਉਰੇ ਬੋਸ਼ ਦੇ ਵੀ।
ਹਾਂਜੀ ਹਾਂਜੀ ਹਾਂਜੀ। ਤੇ ਲੱਗ ਰਿਹਾ ਨਹੀਂ ਦੇਖੀ ਟਾਇਟ।
ਆਹ ਤੂੜੀ ਵਾਲਾ ਤਿਆਰ ਹੋ ਰਿਹਾ, ਇੱਕ ਅੰਦਰ ਪਿਆ, ਬਾਕੀ ਆ ਤਿਆਰ ਕਰਤੇ। ਇਹਨਾਂ ਦਾ ਸਿਸਟਮ ਕਈ ਕਿਸਮ ਦਾ। ਹੁਣ ਉਹ ਜਾਲੀ ਘੁੰਮਦੀ ਪਹਿਲਾਂ ਵੀ ਦੇਖੀ ਤੁਸੀਂ, ਅੱਗੇ ਜਾਲੀ ਘੁੰਮਦੀ ਨਹੀਂ ਸੀ ਹੈਗੀ, ਜਾਲੀ ਦੇ ਵਿੱਚ ਇਹ ਲੱਠ ਨੂੰ ਲਾਏ ਵੇ ਤੇ ਕੱਟ ਜੇ ਥੋੜੇ ਜਿਹੇ ਉਹ ਘੁਮਾਉਂਦੇ ਹੁੰਦੇ ਤੂੜੀ, ਉਹਦੇ ਨਾਲ ਗੂਲਾ ਲੱਗਣ ਦਾ ਖਤਰਾ ਰਹਿੰਦਾ ਉਹਦਾ, ਜਿਹਦੇ ਨਾਲ ਹੁਣ ਗੂਲੇ ਵਾਲਾ ਕੰਮ ਨਹੀਂ ਹੈਗਾ। ਉਹਦੇ ਵਿੱਚ ਇੱਕ ਇਹ ਤਾਂ ਵੀ ਇਕੱਲੀ ਤੂੜੀ ਛਾਣਦੀ ਦੀ, ਇਹਦੇ ਵਿੱਚ ਜੇ ਕਣਕ ਛਾਣ ਲਓ, ਜੇ ਸਰੋਂ ਛਾਣ ਲਓ, ਕੁਛ ਵੀ ਛਾਣ ਲਓ ਬੀਜ।
ਤੂੜੀ ਛਾਲ ਲਾ, ਕਣਕ ਛਾਲ ਲਾ, ਸਰੋਂ ਛਾਲ ਲਾ, ਇਹਦੇ
ਹਾਂ, ਯਾਨੀ ਕਿ ਹਰੇਕ ਆਈਟਮ ਛਾਣਦੀ ਹੋ ਗਈ ਵੀ ਉਹਦੇ ਵਿੱਚ ਆਪਣਾ ਉਹ ਇਕੱਲਾ ਹੀ ਆਪਣਾ। ਬਾਕੀ ਪੇਂਟ ਪਰ ਗਏ ਦੋਨੇ, ਇਹ ਜਾਣੇ ਜੀ ਉਨੇ ਦੋਏ, ਉਹ ਦੋ ਹੋਰ ਪਾਸੇ ਜਾਣੇ ਆ, ਇੱਕ ਇਹ ਆ, ਇੱਕ ਅੰਦਰ ਆ ਉਧਰ ਪਿਆ। ਮੈਂ ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਕਾਇਮ ਹੈ?
ਸਾਰਿਆਂ ਨੂੰ।
ਕਾਇਮ ਹੈ?
ਹਾਂਜੀ, ਬਹੁਤ ਦੇਰ ਬਾਅਦ ਮਾਸੜ ਨੂੰ ਮਿਲਿਆ।
ਠੰਡ ਤਾਂ ਹੀ ਲੱਗਦੀ ਹੈ। ਅੱਛਾ,
ਮਾਸੜ, ਠੰਡ ਨੇ ਤਾਂ ਰਿਕਾਰਡ ਤੋੜੇ ਪਏ ਆ।
ਹੈ ਨਹੀਂ, ਠੀਕ ਹੈ।
ਹਾਂ,
ਅੱਜ ਹੀ ਠੰਡ ਪਈ ਆ, ਰਿਕਾਰਡ ਤੜਾ ਇੱਕ ਦਿਨ ਚ ਹੈ। ਅੱਜ ਹੀ ਠੰਡ ਪਈ ਆ, ਮਾੜਾ ਸਰੀਰ ਵੀ ਕਿਆ ਕਰੂਗਾ ਮਤਲਬ, ਨਾ ਠੰਡ ਜਾਣਾ ਨਾ ਗਰਮੀ ਸਹਿੰਦਾ ਹੈਗਾ।
ਨਾ ਸਰੀਰ ਮਾੜਾ ਨਹੀਂ ਹੈਗਾ, ਠੰਡੇ ਹੈ,
ਹਾਂ
ਮਾਸੜ ਕਿਆ
ਠੰਡ ਹੈਗੀ ਹੈ ਤਾਂ ਹੀ ਹੈ।
ਠੰਡੇ ਆ।
ਕਿਆ ਕਰਨਾ ਮਾਸੜ, ਛੁੱਟੀਆਂ ਕਰਤੀਆਂ ਸਰਕਾਰ ਨੇ, ਠੀਕ ਆ, ਇੱਧਰ ਭੁੱਖੇ ਮਰ ਗਏ ਅਸੀਂ।
ਹਾਂ, ਅੱਛਾ, ਸਰਕਾਰ ਨੇ।
ਇਹਨੂੰ ਕੰਬਲ ਕੰਬਲ ਦਵਾ ਦੇ, ਕੱਪੜੇ ਵੀ ਦੋਵੇਂ ਪਾਈ ਫਿਰਦਾ ਵਿਚਾਰਾ।
ਗੱਡੀਆਂ ਸਾਡੀਆਂ ਖੜੀਆਂ, ਟੈਕਸ ਤਾਰਦੇ ਆ, ਖੜੀਆਂ ਗੱਡੀਆਂ ਦੇ,
ਟੈਕਸ ਆ, ਟੈਕਸ ਤਾਰਦੇ ਆ।
ਠੀਕ ਹੈ।
ਕਿਆ ਕਰੀਏ, ਭੁੱਖੇ ਮਰ ਰਹੇ ਹਾਂ।
ਉਹ ਚੱਲ ਕੋਈ ਨਹੀਂ, ਇੰਨਾ ਮੈਂ ਕਹਿੰਦਾ ਛੁੱਟੀਆਂ ਨਹੀਂ ਨਾ, ਜਿਹੜੇ ਹਫ਼ਤੇ ਦਿੱਤੇ ਪੈਸੇ ਮਿਲਣਗੇ ਇਹਨਾਂ ਨੂੰ।
ਹਾਂ ਹਾਂ
ਹਾਂ, ਪੈਸੇ ਹੁਣ ਦੇਖੋ ਪ੍ਰਾਈਵੇਟ ਕੰਮ ਆ, ਮਿਲਣੇ ਆ ਕਿ ਨਹੀਂ ਮਿਲਣੇ,
ਲੈ ਹਾਂ, ਇਹਨਾਂ ਨੇ ਕਿਹਾ ਭੁੱਖੇ ਮਰਦੇ ਆ, ਇਹਦਾ ਛੁੱਟੀਆਂ।
ਤੇ ਮੇਰੀ ਗੱਲ ਸੁਣ ਅੱਗੇ,
ਕੁਛ ਨਹੀਂ ਮਿਲਣਾ ਹੈਗਾ ਮਾਸੜ,
ਨਹੀਂ ਨਹੀਂ ਨਹੀਂ,
ਜਦ ਤੈਨੂੰ ਪਤਾ ਛੁੱਟੀਆਂ ਹੋਣੀਆਂ,
ਨਹੀਂ।
ਹਾਂ,
ਛੁੱਟੀਆਂ ਹੋਣੀਆਂ ਆਪਣੇ ਚਾਰ ਦਿਹਾੜੀ ਕਿਤੇ ਹੋਰ ਲੈ ਲੈ।
ਉਹ ਜਦ ਅਸੀਂ ਅਸੀਂ ਪੜ੍ਹਦੇ ਤੇ ਅਸੀਂ ਡੀਕਦੇ ਤੇ ਵੀ ਕਦ ਹੋਵੇ ਛੁੱਟੀਆਂ ਇਹ।
ਯਾਰ ਪਤਾ ਤਾਂ ਗੱਲ ਹੈ ਜੀ, ਗੱਲ ਸੁਣੋ ਮੇਰੀ, ਚਾਰ ਦਿਹਾੜੀਆਂ ਤਾਂ ਲਾਉਂਗੇ, ਕੰਮ ਸਾਰਾ ਬੰਦ ਹੋਇਆ ਵਾ ਜੀ।
ਹਾਂ
ਜੇ ਬੋਰ ਪਰ ਜਾਂਦੇ ਤੇ ਪਹਿਲਾਂ ਦਿਹਾੜੀ ਲਾਉਣ, ਉਹ ਕਹਿੰਦੇ ਸਿਆਲ ਦਾ
ਆ ਜਾ ਉਰੇ
ਉਹ
ਟਾਈਮ ਹੈ, ਦਸ ਵਜੇ
ਆ,
ਹਾਂ, ਆ ਦੇਖ ਇੱਧਰ ਕਹਿੰਦਾ,
ਇਹ ਆਉਂਦੇ ਆ।
ਉਰੇ ਆ, ਸਵੇਰੇ ਆ,
ਆ ਕਹਿੰਦਾ ਹਾਂ ਚੱਕ ਵੈਲਡਿੰਗ।
ਔਰ ਇਹ ਅਸੀਂ ਜਿਹੜਾ ਕੰਮ ਅਸੀਂ ਕਰਿਆ ਨੀ, ਉਹਨੂੰ
ਹੁਣ ਆਦੀ ਦਿਹਾੜੀ ਦੇ
ਹਾਂ,
ਅਸੀਂ ਕਾਹਦੇ ਹੱਥ ਪਾਈਏ?
ਲੈ ਦੱਸ।
ਉਹ ਯਾਰ ਆਹ ਨਾਟਕ ਅਸਨੇ ਕਿੱਡਾ ਕੁ ਬੜੀ ਤੈਨੂੰ ਮਸ਼ੀਨ ਦੇ ਦੇਣੀ ਕਸਣੇ ਨੂੰ ਅਸੀਂ।
ਅੱਛਾ, ਨਾਟਕ ਸੁਣੇ,
ਨਾ ਤੇ ਕਸਰੇ ਮਾੜਾ ਮੋਟਾ ਹੋਰ ਕਰਾ ਲੂੰਗੇ ਤਾਂ ਕੰਮ ਹੋ ਜਾਏਗਾ।
ਹਾਂ, ਮਸ਼ੀਨ ਕਹਿ ਲਓ ਵੀ ਇਹੋ ਜਿਹੇ ਨਾਟਕ ਅਸਨੇ ਮਸ਼ੀਨ ਕਹਿ ਦੇ।
ਇਹ ਮਸ਼ੀਨ ਕਾਹਦੀ ਆ ਇਹ?
ਮਸ਼ੀਨ ਤਾਂ ਹੈ ਇਹ ਤੂੜੀ ਛਾਣਨੇ ਵਾਲੀ ਹੈ।
ਅੱਛਾ, ਤੈਨੂੰ ਦਿਹਾੜੀ ਚਾਹੀਦੀ ਅੱਧੀ ਭਰੀ ਕੱਖਾਂ ਦੀ ਵੱਢ ਲਿਆਉਣਾ, ਬਾਕੀ ਕੰਮ ਕਰਾ, ਤੈਨੂੰ ਦਿਹਾੜੀ ਦੇਣੀ ਅੱਧੀ
ਪਹਿਲਾਂ ਮਾਸੜ ਮਿਸਤਰੀ ਕੋਲ ਮੈਨੂੰ ਸਾਲ ਦੋ ਸਾਲ ਸਾਲ ਛੇ ਮਹੀਨੇ ਲਾਉਣੇ
ਹਾਂ, ਲੋ ਇੰਨਾ ਟਾਈਮ ਨਹੀਂ ਹੋਣਾ ਹੁਣ ਤਾਂ ਥੋੜੇ ਟਾਈਮ 'ਚ ਸਿੱਖ ਜਾਂਦਾ ਬੰਦਾ।
ਹਾਂ, ਬੰਦੇ ਦੀ ਰੂਹ ਚਾਹੀਦੀ ਸਿੱਖਣੇ ਵਾਲੀ,
ਤਾਂ ਗੱਲ ਬਣਨੀ ਆ।
ਹਾਂ,
ਬੰਦਾ ਨਾ ਕਾਰੀਗਰ ਦੋ ਮਹੀਨੇ ਮਹੀਨੇ 'ਚ ਹੀ ਬਣ ਜਾਂਦਾ ਜੇ ਰੂਹ ਆ।
ਪਰ ਉਹ ਤਾਂ ਮਾਸੜ ਹੁਣ ਦੇਖ
ਇੱਕ ਹੋਰ ਹੈ ਦੁੱਲੇ ਜੇ ਨਾ ਪੰਜ ਚਾਰ ਦਿਨ ਲਾ ਤੇ ਇਹਨਾਂ ਨੇ ਸਕੂਲ ਖੋਲ੍ਹਣੇ ਨੇ, ਗੱਡੀ ਬਹਿ ਜਾਣਾ।
ਹਾਂ, ਤੇ ਰੌਲਾ ਤਾਂ ਆਈ ਆ।
ਗੱਡੀ 'ਤੇ ਬਹਿ ਜਾਣਾ, ਕਿਆ ਕਰੀਏ, ਸਕੂਲ ਵਾਲਾ ਮਾਸੜ ਤੈਨੂੰ ਪਤਾ ਹੈ ਕੰਮ
ਹਾਂ ਬਸ ਫਿਰ।
ਇਹਦਾ
ਬਹੁਤ ਔਖਾ ਹੈ।
ਨਹੀਂ ਨਹੀਂ ਠੀਕ ਹੈ, ਬਾਅਦ ਆ ਗਏ ਪਹਿਲੀ ਤਰੀਕ
ਚੱਕਰ ਪਤਾ, ਇਹਦਾ ਟਾਈਮ ਪਾਸ ਕਰਨ ਨੂੰ ਫਿਰਦਾ,
ਪੰਜਾਹ ਨਿਆਣਿਆਂ ਦੀ ਜਾਨ ਡਰਾਈਵਰ
ਹੈ।
ਟਾਈਮ ਪਾਸ ਕਰਨ ਨੂੰ ਫਿਰਦਾ ਯਾਰ ਇਹ।
ਡਰਾਈਵਰ ਦੀ ਮੁੱਠੀ ਮਾ ਰਹਿੰਦੀ ਆ, ਹੈ ਕਿ ਨਹੀਂ?
ਹਾਂ, ਇਹ ਤਾਂ ਹੈਗਾ, ਇਹ ਤਾਂ ਹੈਗਾ ਬਹੁਤ।
ਜ਼ਿੰਮੇਵਾਰੀ ਬਹੁਤ ਇੱਕ ਲੇਖੇ ਦਾ ਨਾ ਬੰਦਾ ਕਿਤੇ ਆ ਜਾ ਸਕਦਾ, ਨਾ ਲੈਣਾ ਨਾ ਕਿਆ ਕਰੀਏ।
ਹਾਂ, ਇਹ ਤਾਂ ਹੈਗਾ। ਹੁਣ ਪਹਿਲੀ ਨੂੰ ਖੋਲ੍ਹਣੇ ਸਕੂਲ ਬਾ ਆ ਗਈ, ਫਿਰ ਤਾਂ ਦੋ ਦਿਨ ਰਹਿ ਗਏ, ਵੱਧ ਵੀ ਸਕਦੀਆਂ ਵੀ ਹੈਗਾ।
ਹੁਣ ਇੱਕ ਤਰੀਕ ਨੂੰ ਕਹਿੰਦੇ ਖੁੱਲਣੇ ਆ, ਜੇ ਠੰਡ ਵੱਧ ਗਈ ਵੱਧ ਵੀ ਸਕਦੀ ਹੈ, ਵੱਧ ਵੀ ਸਕਦੀ ਹੈ।
ਇਹ ਪਹਿਲੇ ਹੀ ਆਪਣਾ ਜੁਗਾੜ ਕਰਕੇ ਰੱਖੋ ਵੀ ਘਰ ਰੋਟੀ ਖਾਣੀ, ਕਿਤੇ ਦਿਹਾੜੀ ਟੱਪਾ ਕੇ ਰੰਗ ਵਾਲੇ ਨਾਲ ਕਿਤੇ ਹੋਰ ਨਾਲ।
ਨਾ ਐਂ ਤਾਂ ਚੱਲ ਕਿਤੇ ਨਾ ਕਿਤੇ ਰੱਬ ਮਿਹਰ ਕਰੂਗਾ, ਦਊਗਾ ਕੋਈ ਨਾ ਕੋਈ ਦਿਹਾੜੀ।
ਹਾਂ, ਉਹ ਤਾਂ ਦੋ ਰੋਟੀਆਂ ਤਾਂ ਉਹਨੇ ਦੇਈ ਜਾਣੀਆਂ, ਉਹਨੂੰ ਫਿਕਰ ਹੈ।
ਹਾਂ, ਉਹਨੂੰ ਫਿਕਰ ਰੱਬ ਦੋ ਰੋਟੀਆਂ ਉਹਨੇ ਦੇਈ ਜਾਣੀ।
ਹਾਂ, ਉਹ ਤਾਂ ਅਸੀਂ ਇੱਕ ਕਰਦੇ ਆ ਵੀ ਹਾਂ,
ਜੇ ਤੈਨੂੰ ਜ਼ਿਆਦਾ ਲੱਗਦਾ ਵੀ ਰੋਟੀ ਨਹੀਂ ਬਣਦੀ, ਗੁਰਦੁਆਰੇ ਪਟਾ ਮਨ ਜੇ ਸੇਵਾ ਕਰਿਆ ਕਰ, ਰੋਟੀ ਬਣਾ ਲਿਆ ਕਰ।
ਉਹ ਤਾਂ ਫਿਰ ਲਾਸਟ ਹੈ।
ਤਾਂ ਸੇਵਾ ਵੀ ਕਰ ਲਈਦੀ ਆ, ਉਹ ਘਰ ਦੇ ਵੀ ਕਹਿੰਦੇ ਵੀ ਚੱਲ ਮੱਥਾ ਟੇਕ ਆਈ ਛੁੱਟੀ ਵਾਲੇ ਦਿਨ, ਐਤਵਾਰ ਨੂੰ ਟਿੱਬੀ ਸਾਹਿਬ ਮੱਥਾ ਵੀ ਟੇਕ ਆਈਦਾ, ਨਾਲੇ ਦਸ ਰੁਪਏ ਗੱਲੇ 'ਚ ਪਾ ਲਈਦੇ ਆ।
ਹਾਂ, ਨਾ ਠੀਕ ਹੈ, ਵਧੀਆ ਵਧੀਆ, ਠੀਕ ਹੈ ਜੀ। ਹੁਣ ਇੱਧਰ ਚੱਲਿਆ ਹੈ, ਇੱਧਰ ਝੱਲੀਆਂ ਨੂੰ।
ਹੈਂ,
ਇਹ ਤਾਂ ਇੱਧਰ ਨੂੰ ਆਇਆ, ਚੱਲਿਆ ਕਿਤੇ ਲੈ
ਅੱਛਾ,
ਮੈਂ ਤਾਂ ਚੱਲੀਆਂ ਨੂੰ ਨਹੀਂ ਮਾਸੜ, ਮੈਂ ਪਿੰਡ ਤੇ ਆਇਆ ਤਾਂ ਮੈਂ ਝਾੜੂ ਮਾਰ ਇੱਥੇ ਗੁਰਦੁਆਰਾ ਸਾਹਿਬ ਮੂਹਰੇ, ਮੈਂ ਕਿਹਾ ਚੱਲ ਝਾੜੂ ਮਾਰ ਦਿੰਦੇ ਹਾਂ ਮਾੜਾ ਜਿਹਾ, ਮੈਂ ਕਿਹਾ ਚੱਲ ਸੇਵਾ ਕਰ ਲਈ।
ਨਾ ਨਾ ਵਧੀਆ ਵਧੀਆ ਵਧੀਆ, ਇਹੀ ਸੇਵਾ ਹੀ ਨਾਲ ਜਾਣੀ ਹੈ, ਹੋਰ ਤਾਂ ਕੰਮ ਕਰਦੇ ਇੱਥੇ ਰਹਿ ਜਾਣ ਸਾਰੇ।
ਹਾਂ, ਉਹੀ ਤਾਂ ਹੈ।
ਝਾੜੂ ਦਾ ਦੁਕਾਨ ਮੂਹਰੇ ਮਾਰਾ ਦੱਸੀ ਗੁਰਦੁਆਰਾ ਸਾਹਮਣੇ ਜਾਂਦਾ।
ਇੱਧਰ ਮੈਨੂੰ ਮੁਨਸ਼ੀ ਨੇ ਭੇਜਤਾ, ਕਹਿੰਦਾ ਕਬਾੜ ਚੁੱਕ ਲਿਆ, ਕਹਿੰਦਾ ਉਹ ਫਿਰ ਬਾਹਰ ਨੂੰ ਸੇਕਣਾ ਮੈਂ।
ਅੱਛਾ ਅੱਛਾ, ਅੱਗ ਬਾਲਣੀ ਆ, ਠੀਕ ਹੈ ਠੀਕ ਹੈ।
ਹਾਂ,
ਨਹੀਂ ਨਹੀਂ ਵਧੀਆ ਵਧੀਆ।
ਅੱਜ ਬੇਲੀ ਰਨ, ਬੇਲੀ ਰਨ ਪ੍ਰਾਹੁਣਾ ਜੋਗੀ ਹੈ।
ਨਹੀਂ ਐਨੀ ਬੇਇੱਜ਼ਤੀ ਵੀ ਨਾ ਕਰ ਬੰਦੇ ਦੀ।
ਆ ਚੱਕਰ ਆ।
ਦੁੱਲੇ ਫਾਲੇ ਤਿਆਰ ਕਰੇ ਨਹੀਂ ਹਲੇ
ਕਬਾੜ ਚੁੱਕਣ ਲਾਤਾ
ਹਾਂਜੀ,
ਫਾਲੇ, ਇਹਨਾਂ ਨੂੰ ਵੀ ਛੇੜ ਦੋ।
ਆਲੇ ਤਾਂ ਕਬਾੜ ਸਾਰਾ ਆ ਤਿਆਰ ਹੋ ਗਿਆ ਹੁਣ ਇਹਦਾ।
ਡੱਬੇ ਮਗਲੈਲ ਦੇ ਐਚ ਬੀ ਹਿਮਾਚਲ
ਹਾਂ ਹਾਂ ਠੀਕ ਹੈ।
ਇਹਦਾ ਕੰਮ ਖਾਸਾ ਇਹ ਆ ਤਿਆਰ ਹੋ ਗਿਆ ਨਾ, ਸਰਾਕ ਵੱਜਣੇ ਆ ਸਾਈਡਾਂ ਪਰ ਜਿਹੜੇ ਕਲੀਟ ਲੱਗੇ ਹੋਏ ਆ
ਪ੍ਰਦੇਸ਼ ਵਾਲੇ।
ਅੱਛਾ,
ਯੂ ਯੂ ਵਾਲੇ ਦੂਏ ਉਧਰ ਸਰਾਕ ਵੱਜ ਗਏ, ਲੱਤਾਂ 'ਚ ਵੀ ਵੱਜ ਗਏ।
ਇਹ ਕੰਮ ਤਾਂ ਹੌਲੀ ਤੋਰਿਆ ਵਾ, ਇਹਨਾਂ ਨੂੰ ਬਥੇਰਾ ਜ਼ੋਰ ਫੜ ਲਿਆ ਕਿ ਪਹਿਰਾ ਦੇਣੇ ਹੁਣ ਇਹ ਤੂੜੀ ਵਾਲੇ।
ਕਿਹੜੇ ਨਹੀਂ ਇਹ ਫਿਰ ਤਾਂ ਹੁਣ ਇੱਕ ਇੱਕ ਬੰਦਾ ਇੱਧਰ ਲੱਗਿਆ ਰਹਿੰਦਾ ਏ।
ਅੱਛਾ,
ਉਹ ਦੇਣੇ ਆ ਦੋ ਜ਼ਰੂਰੀ, ਚਾਰ ਦੇਣੇ ਆ ਜ਼ਰੂਰੀ ਤਿਆਰ ਕਰਕੇ। ਉਹ ਤਿਆਰ ਹੋਇਆ ਬਸ ਮਾਨ, ਉਹਦੇ ਲੱਤਾਂ ਸਰਾਕ ਵੱਜੇ, ਪੱਤੀਆਂ ਲੱਗਣੀਆਂ, ਕਲਗੀਆਂ ਲੱਗਣੀਆਂ, ਹਲੇ ਕੰਮ ਰਹਿੰਦਾ ਉਹਦਾ ਖਾਸਾ। ਤੇ ਬਿਜਲੀ ਕੰਮ ਆ ਜਾਂਦਾ ਨਾ, ਫਿਰ ਖਾਸਾ ਟਾਈਮ ਲੈਂਦੇ।
ਹਾਂ ਤੇਰੇ ਫਾਲੇ। ਹੂੰ,
ਫਿਰ ਤਾਂ ਫਰੇਮ 'ਚ ਸਰਾਕ ਵੱਜ ਕੇ ਫਰੇਮ ਖੜੀ ਕਰਕੇ ਫਿਰ ਨਹੀਂ ਕੁਛ ਲੱਗਦਾ ਟਾਈਮ, ਫਿਰ ਘੱਟ ਲੱਗਦਾ।
ਨਹੀਂ ਠੀਕ ਆ।
ਇਹਨੂੰ ਕਿਹੜੇ ਆਪਾਂ ਨੇ ਬਹੁਤਾ ਹਾਰ ਸ਼ਿੰਗਾਰ ਲਾਉਣਾ।
ਅਸੀਂ ਸਾਰੇ ਪਾਸੇ ਕਾਲਾ ਕੰਮ ਕਰਾਉਂਦਾ। ਜੇ ਲੋੜ ਤੈਨੂੰ ਆ ਦੇਖ ਲੈ, ਤੂੰ ਲੈ ਜਾ ਮਾੜਾ ਮੋਟਾ, ਇਹਨੇ ਜਾਇਆ ਹੋਣਾ, ਇਹਦੇ ਕੋਈ ਚੱਕਰ ਨਹੀਂ।
ਕਾਹਤੋਂ ਇਹਨੂੰ ਮੈਨੂੰ ਕਹਿੰਦਾ ਮੈਂ ਤਾਂ ਆਪ ਵਿਹਲਾ।
ਹਾਂ
ਕੱਖ ਹੈ ਵੱਢਣੇ ਨਹੀਂ ਹੈਗੇ ਮੈਸਾਂ ਕਹਿੰਦੇ, ਜੇ ਮੈਸਾਂ ਡੰਗਰ ਰੱਖੇ ਵੀ ਕੰਮ ਹੈ, ਜਾਂ ਡੰਗਰੇ ਨਹੀਂ ਹੈਗੇ ਫੇਰ ਕੰਮ ਨਹੀਂ ਹੈਗਾ।
ਗੱਲ ਪੁੱਛੀ
ਸਾਂਝ ਸਵੇਰ ਉਹਨਾਂ ਗੱਲ ਕੰਮ
ਇਹ ਗੱਲ ਆ ਮਸਲਾ, ਜੇ ਡੰਗਰ ਰੱਖੇ ਹੋਣ ਬੰਦਾ ਕੰਮ ਜਿਹਾ ਲੱਗਿਆ ਨਾ ਜਾਂ ਇੱਕ ਮੈਂ ਦਾ।
ਕੰਮ ਮੈਸਾਂ ਕੋਲੇ ਗੇੜੇ ਮਾਰਨੇ ਚਲੀ ਜਾਂਦਾ ਸਾਂਝ ਸਵੇਰ, ਕੱਖ ਕੰਡਾ ਪਾਉਣਾ ਚੋਣੇ ਤਾਂ ਹੈਗੀ ਹੈ।
ਹਾਂ, ਆਏਗੀ ਠੰਡ ਜਾਂ ਮਾੜਾ ਮੋਟਾ ਠੰਡ ਉਤਰ ਜਾਂਦੀ ਨਾਲੇ ਅੰਦਰ ਵਾਲੀ ਠੰਡ ਲੱਗਦੀ ਬਹੁਤ ਯਾਰ।
ਹਾਂ ਵੀ ਹੁਣ ਤੇਰਾ ਕੁਛ ਵੀ ਨਹੀਂ, ਵਿਹਲੇ ਆ
ਮੈਂ ਘਰ ਨੂੰ ਇਹ ਗਿਆ ਰੋਟੀ ਖਾਣ, ਪਹਿਲਾਂ ਮੈਂ ਕੋ- ਕੋਟੀ 'ਚ ਕੰਮ ਕਰਦਾ ਰਿਹਾ, ਘਰ ਨੂੰ ਗਿਆ ਹੁਣ ਠੰਡ ਲੱਗਣਾ, ਮੈਂ ਕੋਟ ਪਾ ਲਿਆ, ਹੁਣ ਗਰਮੀ ਆਊਗੀ ਫੇਰ ਖੋਲੂਗਾ ਇਹਨੂੰ, ਸਰੀਰ ਮਾੜਾ ਪਊਗਾ।
ਬਾਈਕਣੇ। ਮੈਂ ਪਹਿਲਾਂ ਘਰੇ ਦਾ ਘਰ ਤੇ ਫਿਰ ਧੁੰਦ ਬਹੁਤ ਹੀ, ਫਿਰ ਚੰਡੀਗੜ੍ਹ ਨੂੰ ਜਾਣਾ ਪੈ ਗਿਆ।
ਉਹੀ ਗੱਲ ਆ।
ਅੱਗੇ ਲਾਂਡਰਾਂ ਤੇ ਲਿਆਉਣ ਦਾ ਮੈਂ ਫਿਰ ਇਹਨੂੰ ਜਾਣਾ ਪਿਆ ਏਅਰਪੋਰਟ, ਕਹਿੰਦਾ ਰੋਡ ਪਰ ਆ ਜਾ ਬਾਈ, ਮੈਂ ਉੱਥੇ ਲਿਆਏ ਜਾ ਕੇ।
ਅੱਛਾ, ਆ ਤਾਂ ਮੌਸਮ ਵੀ ਕਹਿਰ ਦਾ ਹੈ
ਅੱਛਾ ਇੱਧਰ ਆਪਣੇ ਧੁੰਦ ਜ਼ਿਆਦਾ?
ਆਪਣੇ। ਅੱਛਾ, ਉਧਰ ਘੱਟ ਹੈ,
ਹਾਂ ਉੱਧਰ ਧੁੰਦ ਘੱਟ ਆ, ਉੱਧਰ ਤਾਂ ਬਹੁਤ ਦੂਰ ਤੱਕ ਦਿਖਦਾ, ਯਾਨੀ ਧੁੰਦ ਹੈਗੀ ਆ ਘੱਟ ਹੈ।
ਆਪਣੇ ਜ਼ਿਆਦਾ ਹੈ।
ਆਪਣੇ ਠੰਡ ਵੀ ਆ ਉੱਧਰ, ਠੰਡ ਵੀ ਨੂੰ ਉੱਧਰ ਮੈਂ ਬਾਹਰ ਖੜਿਆ ਏਅਰਪੋਰਟ ਰੋਡ ਪਰ ਜਾ ਕੇ ਬਾਹਰ ਨਿਕਲ ਖੜਾ ਰਿਹਾ ਮੈਂ ਕਿਹਾ ਸ਼ਹਿਰ ਦਾ ਫਰਕ ਵੀਰੇ, ਸ਼ਹਿਰ ਦਾ ਫਰਕ।
ਸ਼ਹਿਰ ਦਾ ਫਰਕ ਹੀ ਪੈਂਦਾ ਮਸਲਾ, ਆਪਣੇ ਪਿੰਡਾਂ ਦਾ ਖੇਤਾਂ ਕਰਕੇ ਬਹੁਤ ਫਰਕ ਆ।
ਆਪਾਂ ਪਰਸੋਂ ਚੌਥੇ ਗਏ ਨਹੀਂ ਫਤਿਹਗੜ੍ਹ ਸਾਹਿਬ ਨੂੰ, ਦੇ ਮੋਰਿੰਡੇ ਕੋਲ ਤੇ ਜਾ ਕੇ ਸਾਫ਼ ਹੋ ਗਈ ਧੁੰਦ ਉੱਥੇ ਵੀ।
ਹਾਂ ਹਾਂ, ਸਾਫ ਹੋ ਗਈ ਜੀ। ਹਾਂ,
ਹਾਂ ਇੱਕਣੇ ਦੀ ਆਪਣੇ ਤਾਂ ਜ਼ਿਆਦਾ ਦੀ।
ਉਹੀ ਗੱਲ ਆ। ਮੈਂ ਕਿਹਾ ਆਪਣੇ ਅਹ, ਪਿੰਡਾਂ ਵਾਲੇ ਏਰੀਏ ਦੇ ਬਹੁਤ ਫਰਕ ਆ, ਖੇਤਾਂ ਕਰਕੇ ਨਾ ਆਪਣੇ ਜ਼ਿਆਦਾ ਨਹੀਂ ਥੋੜੀ। ਉਹ ਦੇਖ ਦਰਖਤ ਪੱਟਣ ਲੱਗੇ, ਦੇਖ ਤੋੜਤਾ ਉਹਨਾਂ ਨੇ। ਆਏ ਨਹੀਂ ਟੁੱਟਣਾ ਇਹ,
ਸੁੱਕਾ ਦਰਖਤ ਆ, ਸੁੱਕਾ ਦਰਖਤ ਖਿੱਚਣ ਲੱਗੇ ਵੇ।
ਆਏ ਨਹੀਂ ਟੁੱਟਣਾ। ਲੈ ਵੀ ਤੋੜ ਕੇ ਦਿਖਾ, ਤੋੜ ਦੋ ਹਜ਼ਾਰ ਝੂਟਾ ਮਾਰ ਲਓ। ਇਹ ਆਓ ਨਾਲ ਇੱਕ ਟੋਪੇ ਲੱਗੇ ਜੀ, ਇਹ ਲਾ ਇਹਨੇ ਟੋਪੇ ਦੀ ਗੱਲਾਂ ਦੇਖੀ ਜਾਈ ਮਾਤਾ ਕੋਲ ਲੱਗ ਤੋੜ ਚਲਾਉਂਦੀ ਹੈ। ਦੇਖਣਾ ਮਾੜਾ ਜਿਹਾ ਲੱਗਿਆ ਵਾ, ਉਹ ਵੀ ਨੀ ਟੁੱਟਦਾ ਹੈਗਾ।
ਐ ਤਸੱਲੀ ਕੇ ਵਾਲ ਕੱਢ ਦਿੰਦੇ ਤੁਸੀਂ ਵੀ।
ਫਿਰ ਗੋਲ ਕਰਨਾ ਪੈਂਦਾ ਮਾਸਟਰ, ਨਹੀਂ ਫਿਰ ਹੋ ਜਾਂਦਾ ਯਾਰ। ਜੇ ਗੋਲ ਨਹੀਂ ਕਰੂੰਗੇ ਨੇ ਘੁੰਮਣਾ ਹੀ ਨਹੀਂ ਹੈਗਾ ਫਿਰ।
ਨਹੀਂ ਤੂੰ ਇਹਦੇ ਸਾਈਜ਼ ਦਾ ਬਣਾਉਂਦਾ, ਲਿਖਾਉਣਾ ਉਹ ਪੈਪ ਚ ਨੂੰ ਹੈ।
ਉਹ ਮੈਂ ਪਹਿਲਾਂ ਸਿੱਧੇ ਜਿਹੇ ਕਰਦਾ ਵਿੰਗੇ ਤੇ ਥੋੜੇ ਜਿਹੇ, ਹੁਣ ਨਾ ਥੋੜੇ ਜਿਹੇ ਥੋੜੇ ਹੋਰ ਵੱਢੂੰਗਾ, ਫਿਰ ਇਹ ਸਾਈਜ਼ ਦੇ ਬਣਾਉਣੇ ਹੁਣੇ। ਇਹ 'ਚ ਢਿੱਲੇ ਆ, ਇਹ ਸਾਈਜ਼ ਆ ਸਹੀ ਆ, ਉਹ 'ਚ ਆ ਦੇਖ ਢਿੱਲਾ ਹੈ ਨਾ, ਇਹ ਵੱਢਣੇ ਆ ਥੋੜੇ ਜਿਹੇ ਹੁਣ ਜਿੰਨੇ।
ਅੱਛਾ ਹੂੰ
ਇੱਕ ਠੀਕ ਆ ਗਿਆ ਬਸ, ਆਹ ਜਿਹੜਾ ਠੀਕ ਆ ਜਿਹੜਾ ਆਪਾਂ ਨੋਟ ਕਰਿਆ ਛੋਟਾ ਨਾ, ਇਹਨੂੰ ਐਨ ਓਕੇ ਕਰ ਦੇਣਾ, ਇਹ ਠੀਕ ਆ। ਉਹ ਚ ਐਨ ਪੈਂਦਾ ਪੈਪ 'ਚ, ਮੈਂ ਇਹਨੂੰ ਵੱਢ ਕੇ ਲਿਆਉਣਾ ਮੈਂ ਥੋੜ੍ਹੇ ਥੋੜ੍ਹੇ ਹੋਰ ਲੋਟ ਕਰ ਦਿੰਦਾ ਐਨ।
ਹਲੇ ਹੋਰ ਵੱਢਣੇ ਪੈਣੇ ਹੈ।
ਥੋੜ੍ਹੇ ਥੋੜ੍ਹੇ ਵੱਢਣੇ ਪੈਣੇ, ਢਿੱਲੇ ਜ਼ਿਆਦਾ ਫਿਰ ਢਿੱਲਾ ਚਾਹੀਦਾ ਨੇ, ਪੈਪ ਐਂ ਡਗੜਾ ਕਰੀ ਜਾਂਦਾ ਉਹਦਾ, ਨਾਰਮਲ ਜਿਹਾ ਚਾਹੀਦਾ ਥੋੜ੍ਹਾ।
ਵੱਢ ਲੈ ਵੱਢ ਲੈ। ਬਾਕੀ ਬੰਦੇ ਕਿੱਧਰ ਗਏ?
ਇਹ ਕਾਇਆ ਨਹੀਂ, ਇਹ ਕਾ ਇਦਾਂ ਲੰਘਿਆ ਰੋਟੀ ਖਾ ਕੇ।
ਅੱਛਾ ਉਹ ਠੰਡ ਵੀ ਖਰਾਬ ਕਰਦੀ ਅੱਜ। ਅੱਜ ਧੁੱਪਾਂ ਨਿਕਲੀ ਨਹੀਂ ਹੋਈ, ਕੱਲ ਦਸ ਵਜੇ ਨਿਕਲਿਆ ਇਹਦੀ, ਪਰਸੋਂ ਦਾ ਨਿਕਲੀ ਇੱਕ ਵਜੇ।
ਪਰ ਇੱਕ ਹੋਰ ਆ, ਜਦ ਧੁੱਪ ਨਿਕਲਦੀ ਨਾ ਤਰਕਾਈ ਕਰ ਦਿੰਦੀ ਬਾਅਦ ਚ, ਕਮੀਜ਼ ਤੇ
ਹਾਂ ਇਹ ਤਾਂ ਹੈਗਾ ਉਹ ਯਾਰ, ਚਾਹੀਦੀ ਹੈ ਧੁੱਪਾਂ ਵੀ ਚਾਹੀਦੀ, ਮਾੜਾ ਜਿਹਾ ਸਰੀਰ ਖੁੱਲੇ ਵੀ ਕਿਸੇ ਪਾਸੇ ਨੂੰ।
ਇਹ ਧੁੱਪਾਂ ਚਾਹੀਦੀ ਥੋੜਾ।
ਹੁਣ ਤਾਂ ਮੋਟਰਸਾਈਕਲ ਵਾਲਾ ਕੰਮ ਹੀ ਨਹੀਂ ਹੈਗਾ, ਤੂੰ ਜਾ ਨਹੀਂ ਸਕਦਾ। ਆ ਅੱਡੇ ਪਰ ਨੂੰ ਆਇਆ ਹੱਥ ਨੇ
ਨਾ ਨਾ ਨਾ, ਇਹ ਲਹਿਰ ਚੱਲਦੀ ਜਿਹੜਾ ਕਹਿੰਦੇ ਸ਼ੀਤ ਲਹਿਰ ਚੱਲਦੀ ਹੈ ਜਿਹੜੀ।
ਸੀਤ ਲਹਿਰ ਵਾਲਾ ਹੀ ਕੰਮ ਹੋਇਆ ਵਾ। ਦੋ ਦਿਨ ਦੱਸੀ ਵੀ ਆ ਹੋਰ, ਵੀਰਵਾਰ ਨੂੰ ਮੀਂਹ ਦੱਸਿਆ ਵਾ।
ਵੀਰਵਾਰ ਤੇ ਮੀਂਹ ਪੈ ਗਿਆ ਫਿਰ ਠੰਡ ਚੱਲ ਪੂਗੀ ਥੋੜੀ ਜਿਹੀ, ਨਹੀਂ ਫਿਰ ਠੰਡ ਖਤਮ ਹੀ ਹੋ ਜਾਣੀ ਮੇਰੇ ਹਿਸਾਬ ਨਾਲ।
ਹਾਂ
ਚਾਹੀਦਾ ਮੀਂਹ ਤਾਂ ਇੱਕ ਯਾਰ, ਇੱਕ ਮੀਂਹ ਪੈ ਜਾਵੇ ਵਧੀਆ।
ਹੋ ਰਿਹਾ ਜੀ, ਉੱਪਰ ਵੀ ਬੱਦਲ ਦੇ ਧੁੰਦ ਦਾ ਹੀ ਬਣੇ ਹੋਏ ਆ। ਬਾਕੀ ਲੱਗ ਹੀ ਧੁੰਦ ਦਾ ਦੁਬਾਰੇ ਫੇਰ ਆਉਣ ਨੇੜੇ ਨੂੰ। ਧੂਣੀਆਂ ਲੱਗੀਆਂ ਵਾ ਸਾਰੇ ਪਾਸੇ।
ਤਾਂ ਕਰਾ ਵੀ ਲਾਉਣਾ ਆਪਾਂ ਨੇ ਆ, ਕਰਾ ਵੀ ਬੜਾ ਕਰਨਾ ਇਹ, ਫੁੱਟ ਫੁੱਟ ਬੜਾ ਕਰਨਾ, ਚਾਦਰ ਲਾਉਣੀ, ਨਵੇਂ ਬਣਨਾ ਇੱਕ ਤਰ੍ਹਾਂ ਸਾਰਾ ਇਹਨੇ।
ਹੈਂ? ਅੱਛਾ, ਆਹੋ, ਵਧਾ ਦੇ ਵਧਾ ਦੇ।
ਫੁੱਟ ਫੁੱਟ ਥੱਲੇ ਨੂੰ ਵਧਾਉਣਾ, ਚਾਦਰ ਹੋ ਗਈ, ਥੱਲੇ ਬਲੇਡ ਹੋ ਗਿਆ, ਸਾਰਾ ਨਵੇਂ ਬਣਨਾ ਇੱਕ ਤਰ੍ਹਾਂ ਨੇ।
ਹੂੰ ਹਾਂ, ਇਹਦਾ ਕਿਆ ਬਣਾਉਣਾ ਦਾ ਭਲਾ? ਵਾਲੇ ਵਾਲੇ, ਗੰਨੇ ਵਾਲੇ, ਆਲੂ ਵਾਲੇ?
ਇਹ ਆਲੂ ਵਾਲੀ ਮਸ਼ੀਨ ਸੀ ਤੇ ਹੁਣ ਦੂਏ ਬਣਾਉਣੇ ਗੰਨੇ ਵਾਲੇ।
ਅੱਛਾ, ਗੰਨੇ ਵਾਲੇ।
ਇਹ ਕਰਤੇ ਤੇ ਆ ਨਟ ਰਹਿੰਦੇ ਲਾਉਣ ਪਾਉਣ ਨੂੰ, ਨਟ ਪਾਉਣੇ ਬਸ ਇਹਨੂੰ। ਬਾਕੀ ਸਾਰਾ ਕੁਝ ਤਿਆਰ ਕਰਿਆ, ਪਲੇਟਾਂ ਪਲੂਟਾਂ ਲਾਤੀ ਇਹਦੇ ਉੱਪਰ, ਅੰਦਰ ਪਏ ਹੁਣ ਉਧਰ ਬਣਾਏ ਤੇ ਚੱਲਦੇ ਕਰੇ।
ਬਸ ਠੀਕ ਹੈ।
ਪਹਿਲਾਂ ਸਰਾਖਾਂ ਜਾਂਦਾ ਨਾ ਪਲੇਟ, ਉਹਦੇ ਉੱਪਰ ਵੀ ਵੈਲਡ ਕਰਤੀ, ਉੱਪਰ ਵੀ ਪਲੇਟ ਬੈਠੀ, ਜਿੱਥੇ ਮਰਜ਼ੀ ਬੰਦਾ ਐਡਜਸਟ ਕਰ ਸਕਦਾ।
ਹੂੰ
ਮਤਲਬ ਕਹਿਣ ਦਾ ਚਾਰ ਕਰ ਲਓ, ਤਿੰਨ ਕਰ ਲਓ, ਪੰਜ, ਜਿੰਨਾ ਮਰਜ਼ੀ ਕਰ ਸਕਦਾ। ਉਹ ਚੀਜ਼ ਹੋ ਜਾਂਦੀ ਸਰਾਖਾਂ ਵਾਲਾ ਫਿਰ ਉਹ ਹੋ ਜਾਂਦਾ ਨਾ ਬੰਦੇ ਨੂੰ ਘੌਲ ਜੀ ਕਰ ਦਿੰਦਾ ਅਗਲਾ, ਐ ਚੀਜ਼ ਇੱਕ ਨੰਬਰ ਬਣ ਜਾਣੀ।
ਠੀਕ ਹੈ, ਠੀਕ ਹੈ।
ਕੱਲ ਜਿਹੜੇ ਬੰਦੇ ਆਏ ਮਤਲਬ ਲੰਘੇ ਬਈ ਸੀ ਉਹ
ਨਹੀਂ, ਰਾਤ ਲਾ ਕੇ ਗਏ ਆ।
ਆਹ ਰਾਤ ਰਹਿ ਗਏ ਤੇ ਹਨਾ,
ਹਾਂ, ਗਿਆਰਾਂ ਵਜੇ ਗਏ ਆ।
ਆਏ ਵੀ ਮੋਗੇ ਦੇ ਵਿਚਾਰੇ ਨਾ, ਪਹਿਲਾਂ ਮੈਨੂੰ ਮਿਲ ਕੇ ਗਏ, ਮੈਨੂੰ ਝੰਡੇ ਨੂੰ ਗਏ ਤੇ ਤੇ ਬਾਅਦ ਚ ਮਤਲਬ ਇਹ ਭੁੱਲੇ ਗਏ ਹੁਣ, ਇੱਕ ਨੇ ਲੰਘੇ ਵਿਚਾਰੇ।
ਮੌਕੇ ਤੇ ਆਏ ਵੇ। ਅੱਛਾ,
ਕਹਿੰਦੇ ਅਸੀਂ ਮੋਗੇ ਤੇ ਆਏ ਬਹੁਤ ਦੂਰ ਤੇ ਵਿਚਾਰੇ ਆਉਂ ਤੇ ਵਿਚਾਰੇ।
ਇੱਕ ਲੰਘ ਨੇ। ਹੂੰ ਕੱਖ ਵਾਲਾ ਤਾਂ ਕਣਕ 'ਚ ਨਾਸੇ ਮਾਰਦਾ ਜੀ, ਉਹਨੇ ਜੰਮਣ ਹੀ ਦਿੱਤਾ ਵਕੀਰਾ ਸਪਰੇਅ। ਤਕਰੀਬਨ ਤਿੰਨ ਸਾਲ ਹੋ ਗਏ ਕਰਦੇ ਨੂੰ। ਜੇ ਆਪਾਂ ਇਹਨਾਂ ਦਿਨਾਂ ਵਿੱਚ ਆ ਕੇ ਕਰਦੇ ਵੀ ਕਰਨੀ ਹੈ ਦੂਈ ਸਪਰੇਅ, ਗੁੱਲੀ ਡੰਡਾ ਜੰਮੇ ਤੇ ਨਹੀਂ ਮਾਰਦੀ ਹੈਗੀ। ਧੁੱਪਾਂ ਨਿਕਲਦੀ ਉਹਨੇ, ਧੁੱਪ ਨਹੀਂ ਕੰਮ ਕਰਨਾ। ਵੀ ਇਹ ਤਾਂ ਬਹੁਤ ਵਧੀਆ ਸਪਰੇਅ ਹੈ ਜਿਹੜੀ ਬੀਜ ਕੇ ਕਰਦੇ ਆਪਾਂ। ਚਲੋ ਹੈ ਦੋ ਤਿੰਨ ਕਿਸਮਾਂ ਵਿੱਚ ਹੈ, ਪਰ ਆਪਾਂ ਇੱਕੇ ਵਰਤੀ ਜ਼ਿਆਦਾ। ਮੋਮੋ ਜੀ ਵਰਤੀ ਹੈ, ਉਹਦਾ ਵੀ ਰਿਜ਼ਲਟ ਵਧੀਆ। ਉਹਦੇ ਵਿੱਚ ਮਾੜਾ ਮੋਟਾ ਰਹਿੰਦਾ ਤਾਂ ਪਹਿਲੇ ਸਾਲ ਕਰੀ ਤੇ ਅਸੀਂ, ਮੁੜ ਕੇ ਅਵਕੀਰਾ ਹੀ ਕਰਦੇ ਆ। ਬਹੁਤ ਵਧੀਆ ਰਿਜ਼ਲਟ ਹੈ, ਕੋਈ ਡੱਕਾ ਰਿਹਾ ਹੀ ਨਹੀਂ ਹੈਗਾ, ਕਦੇ ਜੰਮੇ ਹੀ ਨਹੀਂ ਗੁੱਲੀ ਡੰਡਾ। ਨਹੀਂ ਅੱਗੇ ਇਹਨਾਂ ਦਿਨਾਂ ਵਿੱਚ ਆ ਕੇ ਕਰਦੇ ਆ, ਫਿਰ ਅੱਧਾ ਜਾਂ ਆਪਣੀ ਧੁੰਦ ਜੀ ਪੈਣ ਲੱਗ ਜਾਂਦੀ ਆ, ਓਸ ਪੈਣ ਲੱਗ ਗਈ, ਜ਼ਿਆਦਾ ਠੰਡ ਹੋ ਗਈ, ਫਿਰ ਨਹੀਂ ਸਪਰੇਅ ਕੰਮ ਕਰਦੀ ਹੈਗੀ। ਦੋ ਦੋ ਤਿੰਨ ਤਿੰਨ ਸਪਰੇਆਂ ਕਰੀਆਂ। ਸਿੱਧੇ ਤਾਂ ਬਹੁਤ ਕੰਮ ਦੀ ਕਣਕ ਜੰਮੀ ਵੀ, ਪਰ ਥੋੜ੍ਹਾ ਜਿਹਾ ਅਸੀਂ ਪਹਿਲਾਂ ਲਾਲਚ ਕਰ ਜਾਂਦੇ ਵੀ ਬੀਜ ਵੱਧ ਪਾ ਦਈਏ। ਪਹਿਲਾਂ ਨਹੀਂ ਚੰਗੀ ਦੇਖਣ ਉਹਦੀ, ਮੁੜ ਕੇ ਬਹੁਤ ਕੰਮ ਦੀ ਲੱਗਦੀ ਸਿੱਧੀ ਕਣਕ ਤਾਂ, ਨਾਲੇ ਝਾੜ ਵੱਧ ਦਿੰਦੀ ਹੈ।
ਕਿੱਲਾ ਸਾਨੂੰ ਦਿਖਾਉਂਦਾ ਸਾਨੂੰ ਨਵੀਂ ਆਈਟਮ। ਇਹਦੀ ਪੋਥੀ ਨਹੀਂ ਬਣਦੀ, ਥੱਲੇ ਗਠੀਆਂ ਵੰਗਣ ਬਣਦਾ ਪਿਆ ਜੀ। ਆਹ ਲਾਇਆ ਵਾ ਇਹ ਤਕਰੀਬਨ ਮਹੀਨੇ ਬਾਅਦ ਜੰਮਿਆ ਇਹ। ਐਂ ਲੱਗਦਾ ਵੀ ਗਲ ਗੁਲ ਗਿਆ ਵਿੱਚ, ਪਰ ਜੰਮਿਆ ਹੀ ਲੈਣਾ ਸਾਰੀ। ਉਹ ਦੂਆ ਬਣਾਉ ਲੱਗਿਆ। ਹੁਣ ਦੇਖਦੇ ਕਿਆ ਕੂ ਬਣਦਾ ਇਹਦਾ। ਦੇਖਣ ਨੂੰ ਇਹ ਹੋਰ ਤਾਂ ਨਹੀਂ ਲੱਗਦੀ ਨਸਲ ਜੀ, ਯਾਨੀ ਇੱਕੇ ਪੋਥੀ ਜੀ ਹੋਣੀ ਇਹਦੀ ਬੜੀ, ਉਹਦੀਆਂ ਪੋਥੀਆਂ ਖਾਤੀਆਂ ਬਣਦੇ ਜਿਹੜਾ ਉਹ ਹੈ। ਚਲੋ ਠੀਕ ਆ ਜੀ, ਮਿਲਦੇ ਆ ਫਿਰ ਅਗਲੇ ਬਲੌਗ ਦੇ ਵਿੱਚ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।